ਸੈਂਟਰ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਝਬਾਲ ਰੋਡ ਤੇ ਕੂੜੇ ਦੇ ਡੰਪ ਅਤੇ ਸੜਕ ਦਾ ਨਿਰੀਖਣ ਕੀਤਾ। ਉਹਨਾਂ ਕਿਹਾ ਕਿ ਉੱਥੋਂ ਦਾ ਕੂੜਾ ਭਗਤਾਂ ਵਾਲਾ ਡੰਪ ਵਿੱਚ ਸ਼ਿਫਟ ਕੀਤਾ ਜਾਵੇਗਾ। ਸ਼ਹਿਰ ਵਿੱਚ ਕੂੜਾ ਉਠਾਉਣ ਦਾ ਟੈਂਡਰ ਇੱਕ ਕੰਪਨੀ ਨੂੰ ਦੇ ਦਿੱਤਾ ਗਿਆ ਹੈ, ਜੋ ਵੀਹ ਦਿਨਾਂ ਵਿੱਚ ਕੰਮ ਸ਼ੁਰੂ ਕਰ ਦੇਵੇਗੀ। ਝਬਾਲ ਰੋਡ ਦੀ ਸੜਕ ਵੀ ਦੋ ਦਿਨਾਂ ਵਿੱਚ ਤਿਆਰ ਹੋ ਜਾਵੇਗੀ। ਉਹਨਾਂ ਦੇ ਨਾਲ ਗੁਰਦਾਸ ਸਿੰਘ, ਰਾਜਿੰਦਰ ਨਈਅਰ, ਸਵਦੇਸ਼ ਕੁਮਾਰ, ਰਿਸ਼ੀ ਕਪੂਰ ਅਤੇ ਓਮ ਪ੍ਰਕਾਸ਼ ਮੌਜੂਦ ਸਨ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੂਰੇ ਨਾਰਦਰਨ ਇੰਡੀਆ ਦੇ ਵਿੱਚ ਬਾਰਿਸ਼ ਜਿਹੜੀ ਹੈ ਬਹੁਤ ਜ਼ਿਆਦਾ ਹੋਈ ਸੀਗੀ ਔਰ ਪੰਜਾਬ 'ਚ ਵੀ ਅ, ਕੁਦਰਤ ਦਾ ਜਿਹੜਾ ਕਹਿਰ ਬਰਪਾਇਆ ਸੀ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫਲੱਡਸ ਆਏ ਔਰ ਇਹ ਜਿਹੜਾ ਭਗਤਾਂ ਵਾਲੇ ਸਾਈਡ ਤੇ ਡੰਪ ਹੈ, ਉੱਥੇ ਜਿਹੜਾ ਸਾਰੇ ਸ਼ਹਿਰ ਦਾ ਕੂੜਾ ਜਾਂਦਾ ਸੀ ਤੇ ਉਹ ਸੜਕਾਂ ਵੀ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਉਹ ਟੁੱਟ ਗਈਆਂ ਸੀਗੀਆਂ ਤੇ ਜਿਹੜੀਆਂ ਗੱਡੀਆਂ ਲੈ ਕੇ ਜਾਂਦੀਆਂ ਸੀਗੀਆਂ ਕੂੜੇ ਨੂੰ, ਉਹਨਾਂ ਦੇ ਅ, ਉੱਥੇ ਡਿੱਗ ਜਾਣ ਦਾ ਖਦਸ਼ਾ ਸੀ, ਕੋਈ ਹਾਦਸਾ ਹੋਣ ਦਾ ਖਦਸ਼ਾ ਸੀਗਾ। ਸੋ ਉਸ ਖਦਸ਼ੇ ਨੂੰ ਅ, ਮੱਦੇਨਜ਼ਰ ਰੱਖਦਿਆਂ ਆ ਕੁਝ ਦਿਨਾਂ ਲਈ ਕੂੜਾ ਜਿਹੜਾ ਅ, ਇਸ ਝਬਾਲ ਰੋਡ ਦੇ ਉੱਤੇ ਜਿਹੜਾ ਉਹ ਮਜਬੂਰੀ ਕਰਕੇ ਕਹਿ ਲਓ ਕਿ ਸੁੱਟਣਾ ਪਿਆ। ਔਰ ਅਸੀਂ ਅ, ਜਦੋਂ ਮੈਨੂੰ ਪਤਾ ਲੱਗਾ, ਮੇਰੇ ਧਿਆਨ 'ਚ ਇਹ ਗੱਲ ਆਈ ਤੇ ਮੈਂ ਸਖਤੀ ਦੇ ਨਾਲ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਉਹ ਜਿਹੜੀਆਂ ਸੜਕਾਂ ਨੇ, ਜਿੰਨੇ ਜਿਹੜੀ ਵੀ ਕੰਪਨੀ ਨੇ ਬਾਇਓ ਰੈਮੀਡੀਏਸ਼ਨ ਦਾ ਕੰਟਰੈਕਟ ਲਿਆ, ਉਹਦਾ ਫਰਜ਼ ਬਣਦਾ ਹੈ ਕਿ ਦਿਨ ਰਾਤ ਇੱਕ ਕਰਕੇ ਉਹ ਸੜਕਾਂ ਬਣਾਵੇ ਤਾਂ ਜੋ ਅ, ਜਿਹੜਾ ਸ਼ਹਿਰ ਦਾ ਕੂੜਾ ਕਰਕਟ ਹੈ ਉਸ ਡੰਪ ਤੇ, ਭਗਤਾਂ ਵਾਲੇ ਡੰਪ ਤੇ ਜਾਵੇ। ਸੋ ਮੇਰੀ ਇਸ ਗੱਲ ਨੂੰ ਮੰਨਦਿਆਂ ਹੋਇਆਂ ਪੂਰੀ ਕਾਰਪੋਰੇਸ਼ਨ ਨੇ ਔਰ ਪਲੱਸ ਕੰਪਨੀ ਦੇ ਜਿੰਨੇ ਵੀ ਉਹਨਾਂ ਦੇ ਅ, ਥੱਲੇ ਸੀਗੇ ਮੁਲਾਜ਼ਮ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਉਹ ਸੜਕਾਂ ਤਿਆਰ ਕਰ ਦਿੱਤੀਆਂ ਤੇ ਹੁਣ ਜਿੰਨਾ ਵੀ ਕੂੜਾ ਆ ਸਾਰਾ ਉਸੇ ਡੰਪ ਤੇ ਭਗਤਾਂ ਵਾਲੇ ਜਾ ਰਿਹਾ।